ਕਿਸਾਨਾਂ ਤੇ ਪੁਲਿਸ ਦੇ ਐਕਸ਼ਨ ਤੋਂ ਬਾਅਦ ਹੋਈ ਕੈਬਨਿਟ ਦੀ ਮੀਟਿੰਗ ਅਹਿਮ ਤੇ ਐਮਰਜੈਂਸੀ ਮੀਟਿੰਗ ਦੇ ਵਿੱਚ ਲਏ ਗਏ ਵੱਡੇ ਫੈਸਲੇ। ਸੁਣੋ ਫਿਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਜਾਂ ਫਿਰ ਕਿਸਾਨਾਂ ਦੇ ਖਿਲਾਫ ਕਿਹੋ ਜੀ ਗੱਲਬਾਤ ਕੀਤੀ ਇਸ ਮੀਟਿੰਗ ਦੇ ਵਿੱਚ, ਫੈਸਲੇ ਕੀ ਹੋਏ ਨੇ, ਹਰਪਾਲ ਚੀਮਾ ਦੀ ਜ਼ੁਬਾਨੀ।
ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਇੱਕ ਅਹਿਮ ਕੈਬਨਿਟ ਦੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ। ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ, ਕਿਉਂਕਿ ਕੱਲ੍ਹ ਤੋਂ ਪੰਜਾਬ ਦਾ ਬਜਟ ਸੈਸ਼ਨ ਜਿਹੜਾ ਉਹ ਸਟਾਰਟ ਹੋ ਰਿਹਾ, ਕੱਲ੍ਹ ਤੋਂ ਲੈ ਕੇ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ, 21 ਮਾਰਚ ਤੋਂ ਲੈ ਕੇ 28 ਮਾਰਚ ਤੱਕ ਜਿਹੜਾ ਉਹ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਹੋਣਾਗਾ। ਇਸ ਬਜਟ ਸੈਸ਼ਨ ਦੌਰਾਨ 26 ਤਰੀਕ ਨੂੰ, 26 ਮਾਰਚ ਨੂੰ ਪੰਜਾਬ ਦਾ ਸਾਲਾਨਾ ਬਜਟ ਜਿਹੜਾ 2025-26 ਬਜਟ ਜਿਹੜਾ 2025-26 ਉਹ 26 ਮਾਰਚ ਨੂੰ, 26 ਮਾਰਚ ਨੂੰ ਪੇਸ਼ ਹੋਣਾਗਾ। ਅੱਜ ਉਹਨੂੰ ਲੈ ਕੇ ਕਾਫੀ ਵਿਚਾਰ ਵਟਾਂਦਰੇ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ, ਸਾਰੇ ਕੈਬਨਿਟ ਕੁਲੀਗਸ ਦੇ ਨਾਲ ਹੋਈਆਂ ਔਰ ਬਿਲਕੁਲ ਅੱਜ ਬਜਟ ਜਿਹੜਾ 2025-26 ਦਾ ਉਹਨੂੰ ਅੱਜ ਦੀ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਜਿਹੜਾ ਬਜਟ 26 ਮਾਰਚ ਨੂੰ ਸਾਲ 2025-26 ਲਈ ਪੇਸ਼ ਹੋਣਾਗਾ, ਉਹਦੇ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਅੱਜ ਦੀ ਕੈਬਨਿਟ ਦੇ ਵਿੱਚ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ, ਉਹਨੂੰ ਅਲਾਉ ਕੀਤਾ ਗਿਆ। ਸੋ ਹੁਣ ਇਹ ਬਜਟ ਜਿਹੜਾ ਗਾ ਉਹ ਮਾਨਯੋਗ ਪੰਜਾਬ ਦੇ ਰਾਜਪਾਲ ਸਾਹਿਬ ਕੋਲੇ ਭੇਜਿਆ ਜਾਊਗਾ ਔਰ ਜਦੋਂ ਮਾਨਯੋਗ ਗਵਰਨਰ ਸਾਹਿਬ ਦੀ ਪ੍ਰਵਾਨਗੀ ਮਿਲ ਗਈ ਤਾਂ ਪ੍ਰਵਾਨਗੀ ਤੋਂ ਬਾਅਦ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੱਖਿਆ ਜਾਊਗਾ ਔਰ 26 ਨੂੰ ਤੇ 27 ਨੂੰ ਜਿੰਨੀਆਂ ਵੀ ਪੰਜਾਬ ਦੀਆਂ ਜਿਹੜੇ ਜਿਹੜੇ ਸਿਆਸੀ ਧਿਰਾਂ ਪੰਜਾਬ ਦੀ ਵਿਧਾਨ ਸਭਾ 'ਚ ਨੁਮਾਇੰਦਗੀ ਕਰਦੀਆਂ ਨੇਗੀਆਂ, ਉਹ ਸਾਰੀਆਂ ਆਪਣੇ ਵਿਊ ਪੁਆਇੰਟ, ਆਪਣੇ ਵਿਚਾਰ ਵਿਧਾਨ